ਆਪ ਕੱਪੜੇ ਪਾਏ ਹੈ, ਖਾ ਰਹੇ, ਪੀ ਰਹੇ, ਇਹ ਤੁਹਾਡਾ ਦਿੱਤਾ ਹੈ। ਤੇ ਜੇ ਅਸੀਂ ਤੁਹਾਡੇ ਨਾਲ ਨਹੀਂ ਖੜਨਾ, ਫਿਰ ਇਸ ਤੋਂ ਮਾੜਾ ਤਾਂ ਹੋ ਹੀ ਨਹੀਂ ਸਕਦਾ। ਮੈਂ ਜਿੰਨੇ ਵੀ ਕਲਾਕਾਰ ਭਰਾ ਮੇਰੇ ਅਹ, ਆਪਣੇ ਘਰਾਂ ਵਿੱਚ ਬੈਠੇ ਸੁਣਦੇ ਹੋਣ, ਚਾਹੇ ਕਿਤੇ ਕਿਤੇ ਵੀ ਬੈਠੇ, ਉਹਨਾਂ ਨੂੰ ਦਰਖਾਸਤ ਕਰਦਾ ਹੈ ਕਿ ਜੇ ਕਿਸਾਨ ਖੁਸ਼ਹਾਲ ਹੈ ਤੇ ਜਹਾਨ ਖੁਸ਼ਹਾਲ ਹੈ। ਸਾਰਿਆਂ ਦਾ ਹੱਕ ਬਣਦਾ ਹੈ। ਜਿੰਨੇ ਵੀ ਆਪਾਂ ਮੇਰੇ ਨੌਜਵਾਨ ਵੀਰ, ਗਰਮਜੋਸ਼ੀ ਵਾਲੇ ਭਰਾ ਇੱਥੇ ਮੌਜੂਦ ਹੋ, ਬੇਨਤੀ ਹੈ ਕਿ ਆਗੂਆਂ ਦੀ ਗੱਲ ਮੰਨਣੀ ਸਾਡਾ ਸਾਰਿਆਂ ਦਾ ਹੱਕ ਹੈ। ਆਗੂ ਸ਼ੁਰੂ ਤੋਂ ਹੀ ਸਾਡੇ ਗੁਰੂਆਂ ਦੀਆਂ ਐਡੀਆਂ ਐਡੀਆਂ ਵੱਡੀਆਂ ਜੰਗਾਂ ਹੋਈਆਂ, ਘਮਸਾਨ ਹੋਏ, ਉਹਨਾਂ ਦੀ ਫੌਜਾਂ ਦੇ ਜਰਨੈਲ ਹੁੰਦੇ ਸੀ ਤੇ ਇਹ ਵੀ ਸਾਡੇ ਜਰਨੈਲ ਨੇ। ਜੋ ਸਾਨੂੰ ਇਹ ਕਰਨ ਕਹਿਣ, ਉਹ ਸਾਡਾ ਮੰਨਣ ਦਾ ਹੱਕ ਆ। ਆਪ ਮੁਹਾਰੇ ਕੁਝ ਨਹੀਂ ਕਰਨਾ। ਇੱਕ ਜੈਕਾਰਾ ਬੋਲਦੇ, ਉਸ ਤੋਂ ਬਾਅਦ ਸੁਣਾਉਣਾ ਤੁਹਾਨੂੰ ਗੀਤ। ਬੇਨਤੀ ਹੈ, ਕਲਾਕਾਰ ਕਈ ਭਰਾ ਕਹਿ ਦਿੰਦੇ ਵੀ ਵਿਆਹਾਂ ਸ਼ਾਦੀਆਂ 'ਚ ਤੁਸੀਂ ਇੰਨਾ ਕੁਝ ਕਰਦੇ, ਉੱਥੇ ਨਹੀਂ ਜਾਂਦੇ। ਅਸੀਂ ਪਹਿਲਾਂ ਵੀ ਦਿੱਲੀ ਜਾ ਕੇ ਆਏ ਦੋ ਤਿੰਨ ਵਾਰੀ, ਪਰ ਹੁਣ ਵੀ ਸਾਡੇ ਵੀਰ ਨੇ ਕਿਹਾ, ਵੈਸੇ ਨਾ ਵੀ ਕਹਿੰਦੇ ਸੀ ਤਾਂ ਵੀ ਆਉਣਾ ਸੀ, ਕਿਉਂਕਿ ਸ਼ੁਭਦੀਪ ਸਿੱਧੂ ਮੂਸੇਵਾਲਾ, ਸਾਨੂੰ ਉਹਨਾਂ ਦੀ ਜੋੜੀ ਕਿਹਾ ਜਾਂਦਾ ਹੈ ਕਿ ਸਿ- ਸਿੱਧੂ ਦੀ ਜੋੜੀ ਹੈ ਤੇ ਹੈ ਵੀ ਹੈ। ਜਦੋਂ ਤੱਕ ਸਾਹ ਨੇ ਰਵਾਂਗੇ ਵੀ ਤੁਹਾਡੇ ਨਾਲ ਆ ਸਾਰਿਆਂ ਨਾਲ, ਕਿਉਂਕਿ ਉਹ ਸਾਡਾ ਹੀਰਾ ਵੀ ਤੁਹਾਡੇ ਨਾਲ ਹੁੰਦਾ ਸੀ। ਜੇ ਅੱਜ ਜਿਉਂਦਾ ਹੁੰਦਾ ਤੇ ਸਾਡੇ ਅੱਗੇ ਲੱਗ ਕੇ ਆਉਣਾ ਸੀ। ਆਹ ਭਰਾ ਸਾਡਾ ਹੀਰਾ ਹੈ, ਜਿਉਂਦਾ ਰਵੇ, ਖੁਸ਼ ਰਵੇ, ਖੁਸ਼ਹਾਲ ਰਵੇ, ਬਾਬਾ ਲੰਮੀ ਉਮਰ ਕਰੇ। ਬੋਲੇ ਸੋ ਨਿਹਾਲ। ਮਜ਼ਦੂਰ ਕਿਸਾਨ ਏਕਤਾ, ਕਿਸਾਨ ਏਕਤਾ ਜਿੰਦਾਬਾਦ। ਤੋਂ ਮੈਂ ਇੱਕ ਗੀਤ ਸੁਣਾਉਣ ਲੱਗੇ ਤੁਹਾਨੂੰ ਸਾਡਾ।
ਵੱਲੋਂ, ਤੁਹਾਡੇ ਆਪਣੇ ਜਸਕਰਨ ਗਰੇਵਾਲ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਆਸ ਕਰਦਾ ਕਿ ਸਾਰੇ ਤੁਸੀਂ ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇੰਨੇ ਖਰਾਬ ਮੌਸਮ ਦੇ ਵਿੱਚ ਵੀ, ਮੀਂਹ ਦੇ ਸਾਰ ਹੋਣ ਦੇ ਤਾਂ ਵੀ ਤੁਸੀਂ ਸਾਰੇ ਜਾਣੇ ਬਹੁਤ ਹੀ ਬਣ ਕੇ ਖੜਦੇ ਹੋ, ਇੱਥੇ ਆ ਕੇ ਬਹਿੰਦੇ ਹੋ, ਸੁਣ ਰਹੇ ਹੋ। ਅੱਜ ਅਸੀਂ ਬਾਈ ਸਿੱਧੂ ਮੂਸੇਵਾਲੇ ਦੀ ਯਾਦ ਦੇ ਵਿੱਚ ਤੁਹਾਡੇ ਦਰਮਿਆਨ ਪਹੁੰਚੇ ਆ। ਮੈਂ ਇੱਕ ਕਲਾਕਾਰ ਹੋਣ ਦੇ ਨਾਤੇ, ਨਾਲ ਦੀ ਨਾਲ ਕਿਸਾਨ ਦਾ ਪੁੱਤ ਹੋਣ ਦੇ ਨਾਤੇ ਤੁਹਾਡੇ ਵਿਚਕਾਰ ਖੜੇ ਆ। ਭਾਨੇ ਸਿੱਧੂ ਬਾਈ ਨੇ ਸਾਨੂੰ ਕਿਹਾ ਸੀਗਾ ਵੀ ਤੁਸੀਂ ਆਉਣਾ, ਅਸੀਂ ਆਪਦਾ ਫਰਜ਼ ਸਮਝਦੇ। ਬਾਕੀ ਕਲਾਕਾਰਾਂ ਨੂੰ ਵੀ ਇਹ ਬੇਨਤੀ ਕਰਦੇ ਕਿ ਤੁਸੀਂ ਵੀ ਜ਼ਰੂਰ ਆਓ। ਜੇ ਕਈ ਕਲਾਕਾਰਾਂ ਦੇ ਅੰਦਰ ਥੋੜੀ ਬਹੁਤੀ ਕੋਈ ਡਰ ਦੀ ਸੰਭਾਵਨਾ ਹੈਗੀ ਆ, ਤੁਹਾਨੂੰ ਵੀ ਸਾਰਿਆਂ ਨੂੰ ਪਤਾ। ਅਸੀਂ ਤਾਂ ਤੁਹਾਡੇ ਬਜ਼ੁਰਗਾਂ ਦੇ ਸਹਾਰੇ ਤੇ ਤੁਹਾਡੇ ਸਾਰੇ ਭਰਾਵਾਂ ਦੇ ਸਹਾਰੇ ਤੁਹਾਡੇ ਵਿੱਚ ਆਏ- ਖੜੇ ਆ। ਜੇ ਕੋਈ ਉਨੀ ਇੱਕੀ ਸਾਡੇ ਨਾਲ ਪ੍ਰੋਬਲਮ ਕ੍ਰੀਏਟ ਹੁੰਦੀ ਆ ਤਾਂ ਤੁਸੀਂ ਸਾਡੇ ਨਾਲ ਖੜੋਗੇ, ਇਹ ਸਾਨੂੰ ਤੁਹਾਡੇ ਤੋਂ ਵੀ ਆਸ ਆ। ਤੁਸੀਂ ਆਪਦਾ ਹੱਥ ਖੜਾ ਕਰਕੇ ਸਾਨੂੰ ਯਕੀਨ ਦਿਵਾਓ ਕਿ ਸਾਡੇ ਨਾਲ ਕਿਉਂਕਿ ਬਾਈ ਅੱਜ ਦੇਖੋ ਸਾਡੇ ਗਾਣੇ ਆਉਂਦੇ ਆ ਸਟੇਜਾਂ ਤੇ, ਅਸੀਂ ਜਾਂਦੇ ਆ, ਸਾਨੂੰ ਵੀ ਕੋਈ ਕੱਲ ਨੂੰ ਪ੍ਰੋਬਲਮ ਕ੍ਰੀਏਟ ਹੋ ਗਈ, ਤੁਸੀਂ ਸਾਡੇ ਨਾਲ ਖੜਨਾ, ਅਸੀਂ ਤੁਹਾਡੇ ਤੇ ਆਸ ਕਰਦੇ ਆ। ਮੈਨੂੰ ਭਾਨੇ ਬਾਈ ਦਾ ਫੋਨ ਆਇਆ, ਕਹਿੰਦਾ ਬਾਈ ਤੁਸੀਂ ਆਉਣਾ। ਮੈਂ ਬਾਪੂ ਬਲਕੌਰ ਨਾਲ ਗੱਲ ਕਰੀ, ਮਾਤਾ ਥੋੜੀ ਜਿਹੀ ਢਿੱਲੇ ਆ, ਤੁਹਾਨੂੰ ਵੀ ਪਤਾ ਹੀ ਆ, ਤੇ ਬਾਪੂ ਵੀ ਥੋੜਾ ਜਿਹਾ ਢਿੱਲਾ ਸੀਗਾ। ਸਿੱਧੂ ਬਾਈ ਦੀ ਟੀਮ ਆਉਣ ਦੇ ਨਾਤੇ ਮੈਂ ਤੁਹਾਡੇ ਕੋਲੇ ਹਾਜ਼ਰੀ ਲਵਾਉਣ ਆਇਆ ਵਾਂ। ਜਦੋਂ ਵੀ ਤੁਸੀਂ ਕਹੋਗੇ ਅਸੀਂ ਤੁਹਾਡੇ ਮੂਹਰੇ ਖੜੇ ਹੋਵਾਂਗੇ, ਤੁਸੀਂ ਸਾਡੇ ਪਿੱਛੇ ਹੋਵੋਗੇ, ਅਸੀਂ ਤੁਹਾਡੇ ਮੂਹਰੇ ਹਿੱਕਾਂ ਡਾਹ ਕੇ ਖੜਾਂਗੇ। ਇਹ ਨਹੀਂ ਹੈਗਾ ਵੀ ਇਕੱਲਾ ਗਾਣਿਆਂ 'ਚ ਥੋਤੋਂ ਅਸੀਂ ਆਪਦੇ ਵਿਊ ਖੱਟਦੇ ਆ, ਅਸੀਂ ਆਪਦਾ ਕੱਲ ਨੂੰ ਸ਼ੋਆਂ ਦੇ ਵਿੱਚ ਥੋਤੋਂ ਪੈਸੇ ਬਣਾਉਣੇ ਆ। ਅਸੀਂ ਤੁਹਾਡੇ ਪੁੱਤ ਆ, ਤੁਹਾਡੇ ਛੋਟੇ ਭਰਾ ਆ, ਤੁਹਾਡੇ ਵੀਰ ਆ, ਤੁਹਾਡੇ ਨਾਲ ਖੜੇ ਆ। ਕਦੇ ਵੀ ਇਦਾਂ ਦਾ ਨਾ ਸੋਚਿਓ ਵੀ ਤੁਹਾਡੇ ਦੂਰ ਆ। ਬਾਕੀ ਸਿੰਗਰ ਭਰਾਵਾਂ ਨੂੰ ਵੀ ਕਹਿਣਾ ਵੀ ਸਾਰੇ ਖੜੋ ਆਪਣੇ, ਤੁਸੀਂ ਸਾਰੇ ਘਰ ਦੇ ਫੈਮਿਲੀ ਵਰਗੇ ਭਰਾ, ਵੱਡੇ ਬਾਪੂ ਸਾਡੇ, ਤੁਸੀਂ ਸਾਡੇ ਨਾਲ ਖੜੋਗੇ। ਡਰ ਦੀ ਭਾਵਨਾ ਜਿਹੜੀ ਉਹ ਦਿਲ ਚੋਂ ਕੱਢ ਕੇ ਆਪਾਂ ਕਿਸਾਨਾਂ ਨਾਲ ਖੜੀਏ। ਜੇਕਰ ਆਪਣੀ ਜ਼ਮੀਨ ਨਾ ਬਚੀ, ਜੇਕਰ ਆਪਾਂ ਖਤਮ ਹੋ ਜਾਂਗੇ, ਜਿਹਦੇ ਕੋਲੇ ਜ਼ਮੀਨ ਨਹੀਂ ਰਹੀ ਤਾਂ ਸਾਰਾ ਕੁਝ ਹੀ ਖਤਮ ਹੋ ਜਾਊਗਾ। ਇਹ ਤੋਂ ਅੱਗੇ ਤੁਹਾਨੂੰ ਵੀ ਪਤਾ ਸੈਂਟਰ ਦੀ ਸਰਕਾਰ ਆ, ਸਾਰਾ ਸਿਸਟਮ ਸੈਂਟਰ ਦੇ ਹੱਥ ਆ। ਉਹਦੇ ਲਈ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ। ਇੱਕ ਇੱਕ ਦੋ ਗਿਆਰਾਂ ਬਣ ਜਾਂਦੇ ਆ। ਆਪਾਂ ਸਾਰੇ ਇਕੱਠੇ ਹੋ ਕੇ ਇਹਨੂੰ ਅੰਦੋਲਨ ਨੂੰ ਹੋਰ ਵੱਡਾ ਕਰੀਏ। ਤੇ ਮੈਂ ਭਾਨੇ ਸਿੱਧੂ ਬਾਈ ਨੂੰ ਵੀ ਯਕੀਨ ਦਿਵਾਉਣਾ ਕਿ ਭਾਨੇ ਬਾਈ, ਤੈਨੂੰ ਕੋਈ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ ਸੀ, ਤੁਹਾਡੇ ਨਾਲ ਖੜੇ ਆ। ਇੰਨੀਆਂ ਗੱਲਾਂ ਕਰਦਾ ਮੈਂ ਆਸ ਕਰਦਾ ਕਿ ਤੁਸੀਂ ਸਾਰੇ ਤੰਦਰੁਸਤ ਰਹੋ, ਚੜ੍ਹਦੀ ਕਲਾ ਚ ਰਹੋ ਤੇ ਕਿਸਾਨੀ ਜਿੰਦਾਬਾਦ ਰਹੇ। ਇੱਕ ਵਾਰ ਕਿਸਾਨੀ ਦਾ ਨਾਰਾ ਲਾਵਾਂਗੇ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਅਸੀਂ ਬਾਈ ਹਾਜ਼ਰ ਆ ਤੁਹਾਡੇ ਖਾਤਰ, ਕੋਈ ਵੀ ਦਿਲ 'ਚ ਨਾ ਸੋਚਿਓ ਵੀ ਕਿ ਸਿੰਗਰ ਨਹੀਂ ਆ ਰਹੇ। ਅਸੀਂ ਹਾਜ਼ਰ ਆ, ਜਿੰਨੇ ਜੋਗੇ ਹੈਗੇ ਆ ਤੁਹਾਡੇ ਮੂਹਰੇ ਹਾਜ਼ਰ ਆ। ਭਾਨੇ ਬਾਈ, ਅਸੀਂ ਹੈਗੇ ਆ ਨਾਲ ਤੁਹਾਡੇ। ਓ thank you.
ਸਾਡੇ।